ਚੰਡੀਗੜ੍ਹ ਦੇ ਸੈਕਟਰ ਅਠੱਤੀ 'ਚ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਕਿ ਇੱਕ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੇ ਵਿੱਚੋਂ ਵਾਲ-ਵਾਲ ਦੰਪਤੀ ਨੇ ਆਪਣੀ ਜਾਨ ਬਚਾਈ। ਤੁਹਾਨੂੰ ਦੱਸ ਦਈਏ ਕਿ ਜਦ ਇਹ ਅੱਗ ਲੱਗੀ ਤਾਂ ਕਾਰ 'ਚ ਮੌਜੂਦ ਪਤੀ ਪਤਨੀ ਨੇ ਗੱਡੀ 'ਚੋਂ ਬਾਹਰ ਛਾਲ ਮਾਰ ਕੇ ਆਪਣੀ ਜਾਨ ਬਚਾਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਕਿ ਕਿੰਨੀ ਭਿਆਨਕ ਇਹ ਅੱਗ ਲੱਗੀ ਸੀ, ਕਿਸ ਤਰ੍ਹਾਂ ਧੂਏ ਦੇ ਜੋ ਬੱਦਲ ਨੇ ਉਹ ਹਵਾ ਦੇ ਵਿੱਚ ਉੱਡ ਰਹੇ ਨੇ। ਮੌਕੇ ਤੇ ਦਮਕਲ ਵਿਭਾਗ ਦੀ ਗੱਡੀ ਵੀ ਪਹੁੰਚੀ ਅਤੇ ਅੱਗ ਤੋਂ ਕਾਬੂ ਪਾਏ ਜਾਣ ਤੋਂ ਬਾਅਦ ਤੁਸੀਂ ਗੱਡੀ ਦੇ ਹਾਲਾਤ ਦੇਖ ਸਕਦੇ ਹੋ। ਇਸ ਮਾਮਲੇ ਤੇ ਵਧੇਰੀ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਅਮਨ ਲੂਨਾ ਜੋ ਨੇ ਫੋਨ ਤੇ ਲਾਈਨ ਤੇ ਜੁੜ ਚੁੱਕੇ ਨੇ। ਜੀ ਅਮਨ, ਜੋ ਹੈ ਘਟਨਾ ਵਾਪਰੀ ਹੈ ਚੰਡੀਗੜ੍ਹ ਵਿਖੇ, ਵਾਲ-ਵਾਲ ਦੰਪਤੀ ਨੇ ਆਪਣੀ ਜਾਨ ਬਚਾਈ, ਕੀ ਇਸ ਦੇ ਵਿੱਚ ਪੂਰੀ ਜਾਣਕਾਰੀ ਸਾਹਮਣੇ ਆ ਰਹੀ ਹੈ?
ਜੀ ਪ੍ਰਿਯਾਂਸ਼ੂ, ਪਹਿਲੀ ਗੱਲ ਦੱਸ ਦਿੰਦੇ ਹਾਂ ਵੀ ਚਲਦੀ ਕਾਰ ਤੇ ਅੱਗ ਲੱਗੀ ਹੈ। ਇਹ ਜਿਹੜੀ ਅੱਗ ਲੱਗੀ ਹੈ, ਇਹ ਆਪਣਾ ਸੈਕਟਰ ਉਨਤਾਲੀ ਦੇ ਰਹਿਣ ਵਾਲੇ ਪੰਕਜ ਤੇ ਉਹਦੀ ਪਤਨੀ ਜਿਹੜੀ ਕਿ ਕਾਰ ਦੇ ਸਵਾਰ ਸਨ, ਤੇ ਦੋਨੋਂ ਸੈਕਟਰ ਉਨਤਾਲੀ ਦੇ ਰਹਿਣ ਵਾਲੇ ਹਨ। ਜੀ।
ਤਾਂ ਇਹ ਅੱਗ ਆਖਿਰ ਲੱਗੀ ਕਿਸ ਤਰ੍ਹਾਂ, ਇਸ ਦਾ ਕਾਰਨ ਕਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ, ਪੂਰੀ ਦੀ ਪੂਰੀ ਤਸਵੀਰ ਕਿਸ ਤਰ੍ਹਾਂ ਬਣੀ?
ਜੀ ਪ੍ਰਿਯਾਂਸ਼ੂ, ਦੱਸਿਆ ਜਾ ਰਿਹਾ ਵੀ ਸੈਕਟਰ ਉਨਤਾਲੀ ਦੇ ਰਹਿਣ ਵਾਲੇ ਪੰਕਜ ਤੇ ਉਸਦੀ ਪਤਨੀ ਮੋਟਰ ਮਾਰਕੀਟ ਵਿੱਚ ਜਾ ਰਹੇ ਸਨ, ਕਿਉਂਕਿ ਨਾ ਗੱਡੀ 'ਚ ਜਦੋਂ ਉਹ ਘਰੋਂ ਤੋਂ ਨਿਕਲੇ ਤਾਂ ਉਸ ਦੌਰਾਨ ਇੰਜਨ ਆਇਲ ਜਿਹੜਾ ਹੈ ਕਿ ਲੀਕ ਹੋ ਰਿਹਾ ਸੀਗਾ, ਤੇ ਇਹ ਅਠੱਤੀ ਸੈਕਟਰ ਦੀ ਮੋਟਰ ਮਾਰਕੀਟ ਵਿੱਚ ਗੱਡੀਆਂ ਵਗੈਰਾ ਠੀਕ ਹੁੰਦੀਆਂ ਨੇ, ਗੱਡੀਆਂ ਜਿਹੜੀ ਖਰਾਬ ਹੁੰਦੀਆਂ ਨੇ ਉਹ ਠੀਕ ਹੋ ਜਾਂਦੀਆਂ ਨੇ, ਤੇ ਉਸ ਤੋਂ ਬਾਅਦ ਇਹ ਗੱਡੀ ਮੋਟਰ ਮਾਰਕੀਟ ਜਾ ਰਹੇ ਸਨ, ਲੇਕਿਨ ਰਸਤੇ ਵਿੱਚ ਮੋਟਰ ਮਾਰਕੀਟ ਦੇ ਗੇਟ ਨੰਬਰ ਇੱਕ ਤੇ ਅਚਾਨਕ ਗੱਡੀ 'ਚ ਅੱਗ ਲੱਗ ਜਾਂਦੀ ਹੈ, ਤੇ ਆਸ ਪੜੋਸ ਜਿਹੜਾ ਕੋਈ ਬੰਦਾ ਦੇਖਦਾ ਹੈ, ਰਾਹਗੀਰ ਕੋਈ ਦੇਖਦਾ ਹੈ, ਤੇ ਉਹਨਾਂ ਵੱਲੋਂ ਸੂਚਨਾ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਜਿਹੜੀ ਮੀਆਂ ਬੀਬੀ ਹੈ ਦੋਨੋਂ, ਇਹ ਦੋਨੋਂ ਗੱਡੀ ਚੋਂ ਬਾਹਰ ਨਿਕਲ ਜਾਂਦੇ ਆ ਤੇ ਪੁਲਿਸ ਤੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਜਾਂਦੀ ਹੈ, ਤੇ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆਉਂਦੀ ਹੈ ਉਹ ਮੌਕੇ ਤੇ ਪਹੁੰਚਦੀ ਹੈ ਤੇ ਅੱਗ ਬੁਝਾਈ ਜਾਂਦੀ ਹੈ, ਲੇਕਿਨ ਉਸ ਤੋਂ ਪਹਿਲਾਂ ਗੱਡੀ ਕਾਫੀ ਜਲ ਕੇ ਰਾਖ ਹੋ ਜਾਂਦੀ ਹੈ।
ਤਾਂ ਹੁਣ ਦੋਹਾਂ ਦਾ ਖਿਆਲ ਕੀ ਹੈ ਕਿ ਉਹਨਾਂ ਦਾ ਸਿਹਤ ਪ੍ਰਤੀ ਕੀ ਹੈ, ਕਿ ਉਹਨਾਂ ਨੂੰ ਜ਼ਖਮੀ ਵੀ ਹੋਏ ਹਨ, ਇਲਾਜ ਚੱਲ ਰਿਹਾ ਜਾਂ ਫਿਰ ਬਚਾਅ ਹੋ ਗਿਆ ਹੈ?
ਪ੍ਰਿਯਾਂਸ਼ੂ ਜੀ, ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਹੜੀ ਗੱਡੀ 'ਚ ਜਿਹੜੇ ਸੈਕਟਰ ਉਨਤਾਲੀ ਦੇ ਰਹਿਣ ਵਾਲੇ ਪੰਕਜ ਤੇ ਉਸਦੀ ਪਤਨੀ ਸਵਾਰ, ਲੇਕਿਨ ਅੱਗ ਲੱਗ ਜਿਵੇਂ ਅੱਗ ਲੱਗੀ ਸੀ ਉਸ ਤੋਂ ਪਹਿਲਾਂ ਹੀ ਬਾਹਰ ਨਿਕਲ ਕੇ, ਗਨੀਮਤ ਰਹੀ ਕਿ ਦੋਨਾਂ ਨੂੰ ਕੁਝ ਨੁਕਸਾਨ ਨਹੀਂ ਹੋ ਪਾਇਆ, ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋ ਪਾਇਆ, ਉਹ ਦੋਨੋਂ ਬਾਹਰ ਨਿਕਲ ਗਏ ਸਨ, ਜਿਸ ਕਰਕੇ ਸਿਰਫ ਗੱਡੀ ਨੂੰ ਹੀ ਨੁਕਸਾਨ ਪਹੁੰਚਿਆ, ਲੇਕਿਨ ਦੋਨੋਂ ਮੀਆਂ ਬੀਵੀ ਬਚ ਗਏ ਹਨ।
ਧੰਨਵਾਦ ਅਮਨ ਤਮਾਮ ਜਾਣਕਾਰੀ ਦੇਣ ਲਈ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਚੰਡੀਗੜ੍ਹ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਚੱਲਦੀ ਗੱਡੀ 'ਚ ਅੱਗ ਲੱਗ ਜਾਂਦੀ ਹੈ, ਲੇਕਿਨ ਗਨੀਮਤ ਰਹਿੰਦੀ ਹੈ ਕਿ ਸਮੇਂ ਰਹਿੰਦਿਆਂ ਹੀ ਗੱਡੀ 'ਚ ਮੌਜੂਦ ਪਤੀ ਪਤਨੀ ਜੋ ਨੇ ਉਹ ਗੱਡੀ ਤੋਂ ਬਾਹਰ ਆ ਜਾਂਦੇ ਨੇ, ਲੇਕਿਨ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ। ਜਿਸ ਤਰ੍ਹਾਂ ਕਿ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚੋਂ ਫਿਊਲ ਜੋ ਹੈ ਉਹ ਲੀਕ ਹੋ ਰਿਹਾ ਸੀ। ਤਾਂ ਕਿਤੇ ਨਾ ਕਿਤੇ ਇਹ ਹਾਦਸੇ ਘਟਨਾਵਾਂ ਤੋਂ ਸਿੱਖ ਲੈਣੀ ਚਾਹੀਦੀ ਹੈ ਤੇ ਆਪਣੀ ਗੱਡੀ ਨੂੰ ਉਦੋਂ ਹੀ ਚਲਾਉਣਾ ਚਾਹੀਦਾ ਹੈ, ਪੂਰੀ ਤਰ੍ਹਾਂ ਇਹਦੇ ਨਾਲ ਜਾਂਚ ਪੜਤਾਲ ਕਰਕੇ ਹੀ ਉਸ ਨੂੰ ਬਾਹਰ ਕੱਢਣਾ ਚਾਹੀਦਾ ਹੈ, ਤਾਂ ਜੋ ਸਾਡੇ ਜੋ ਪਰਿਜਨ ਨੇ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਚੋਟ ਹਾਨੀ ਨਾ ਪਹੁੰਚ ਸਕੇ।